ਪੰਨਾ ਗਿਆਰਾਂ ਸੌ ਛਿਆਸੀ ਤੇ ਬਸੰਤ ਰਾਗ ਦੇ ਵਿੱਚ ਨੌਵੇਂ ਮਹੱਲੇ ਦੀ ਬਾਣੀ ਸ਼ੁਰੂ ਹੁੰਦੀ ਆ। ਹੁਣ ਇਹ ਬਾਣੀ ਗੋਬਿੰਦ ਸਿੰਘ ਜੀ ਨੇ ਵਿੱਚ ਮਿਲਾਈ ਆ। ਪਹਿਲਾਂ ਤਾਂ ਪੰਜਵੇਂ ਮਹੱਲੇ ਨੇ ਗ੍ਰੰਥ ਦੀ ਸਥਾਪਨਾ ਕਰਵਾਈ ਆ, ਉਦੋਂ ਇਹ ਬਾਣੀ ਹੈ ਨਹੀਂ ਸੀ, ਇਹ ਬਾਅਦ ਵਿੱਚ ਜੋੜੀ ਆ ਗੋਬਿੰਦ ਸਿੰਘ ਜੀ ਦੁਆਰਾ। ਹੁਣ ਜਿਹੜੀ ਨੌਵੇਂ ਮਹੱਲੇ ਦੀ ਬਾਣੀ ਆ, ਉਹਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਸਾਰੀਆਂ ਦੇ ਮੂਹਰੇ ਪਹਿਲਾਂ ਲਿਖਿਆ ਹੋਇਆ, ਮੂਹਰਾ ਸਹੀ ਫਾਰਮੈਟ ਆ, ਇਹ ਸਹੀ ਤਰੀਕਾ, ਇਹ ਹਮੇਸ਼ਾ ਪਹਿਲਾਂ ਹੀ ਆਉਣਾ। ਉਹ ਦੱਸਦੇ ਨੇ, ਸਾਧੋ ਇਹ ਤਨ ਮਿਥਿਆ ਜਾਣੋ। ਆਪਣੇ ਆਪ ਨੂੰ ਸਾਧਣ ਵਾਲਿਓ, ਇਹ ਜਿਹੜਾ ਤਨ ਆ ਇਹਨੂੰ ਮਿਥਿਆ ਜਾਣ ਲਵੋ। ਇਹ ਜਾਣ ਲਵੋ ਵੀ ਜਿਹੜਾ ਇਹ ਸਰੀਰ ਆ ਇਹ ਮਿਥਿਆ। ਮਿਥਿਆ ਹੁੰਦਾ ਵੀ ਜਿਹਨੇ ਖਤਮ ਹੋ ਜਾਣਾ, ਜਿਹਦਾ ਲਿਮਟਿਡ ਟਾਈਮ ਆ, ਜਿਹਦਾ ਸਮਾਂ ਇੱਕ ਵੀ ਉਹ ਸਮੇਂ ਤੋਂ ਬਾਅਦ ਉਹਨੇ ਖਤਮ ਹੋ ਜਾਣਾ, ਉਹ ਮਿਥਿਆ। ਵੀ ਇਹ ਸਰੀਰ ਮਿਥਿਆ। ਯਾ ਭੀਤਰੀ ਜੋ ਰਾਮ ਬਸਤ ਹੈ, ਸਾਚੋ ਤਾਹੇ ਪਛਾਨੋ। ਕਹਿੰਦਾ ਜਿਹੜਾ ਤੁਹਾਡੇ ਅੰਦਰ ਰਾਮ ਵਸਦਾ ਨਾ, ਉਹ ਸੱਚ ਆ, ਉਹਨੂੰ ਪਛਾਣੋ, ਇਹ ਸਰੀਰ ਸੱਚ ਨਹੀਂ ਹੈ। ਰਹਾਉ। ਇਹ ਜਗ ਹੈ ਸੰਪਤੀ ਸੁਪਨੇ ਕੀ। ਸੰਪਤੀ ਹੁੰਦੀ ਆ ਜਾਇਦਾਦ, ਧਨ ਦੌਲਤ। ਕਹਿੰਦੇ ਇਹ ਜਿਹੜਾ ਸੰਸਾਰ ਹੈ, ਇਹ ਜੱਗ ਆ, ਇਹ ਸੁਪਨੇ ਦੀ ਸੰਪਤੀ ਆ, ਸੁਪਨੇ ਦੀ ਜਾਇਦਾਦ ਆ। ਇਹ ਸਾਰਾ ਸੰਸਾਰ ਹੈ ਤਾਂ ਸੰਸਾਰ ਅਸਲੀ, ਪਰ ਸੁ ਸੁਪਨੇ ਦੀ ਸੰਪਤੀ ਕਿਉਂ ਕਹਿੰਦੇ ਨੇ? ਕਿਉਂਕਿ ਇਹ ਬਹੁਤ ਥੋੜ੍ਹੇ ਸਮੇਂ ਲਈ ਆ, ਲਿਮਟਿਡ ਟਾਈਮ ਲਈ। ਉਹ ਅਗਲੇ ਪੇਜ 'ਤੇ ਦੱਸਦੇ ਨੇ ਵੀ ਉਹ ਕਿਵੇਂ। ਇਹ ਜਗ ਹੈ ਸੰਪਤੀ ਸੁਪਨੇ ਕੀ, ਦੇਖ ਕਹਾ ਐਡਾਨੋ। ਕਿਉਂ ਐਡਾਨ ਹੁੰਨਾ, ਮਤਲਬ ਕਿਉਂ ਹੰਕਾਰ ਦੇ ਵਿੱਚ ਭਰਿਆ ਹੋਇਆ। ਇਹ ਜੱਗ ਤਾਂ ਸੁਪਨੇ ਦੀ ਜਾਇਦਾਦ ਆ, ਇਹ ਸੁਪਨੇ ਬਰਾਬਰ ਆ ਇਹ ਜੱਗ ਵੀ, ਇਹਦੇ ਵਿੱਚ ਹੀ ਤੂੰ ਹੰਕਾਰਿਆ ਫਿਰਦਾ, ਮੈਂ ਬਹੁਤ ਅਮੀਰ ਹਾਂ। ਇਹ ਇਹਨਾਂ ਨੇ ਸੁਪਨਾ ਸ਼ਬਦ ਬਹੁਤ ਵਾਰ ਵਰਤਿਆ ਹੋਇਆ ਹੈ। ਅਗਲੇ ਪੇਜ 'ਤੇ ਹੀ ਇਹ ਲਿਖਦੇ ਨੇ, ਇਹ ਜੱਗ ਧੂਏ ਕਾ ਪਹਾੜ, ਮਤਲਬ ਇਹ ਜੱਗ ਧੂਏ ਦਾ ਪਹਾੜ ਆ। ਜਿਵੇਂ ਧੂਏ ਨੇ ਇੱਕ ਪਹਾੜ ਰੂਪੀ ਆਕਾਰ ਜਿਹਾ ਬਣਾ ਲਿਆ, ਉਹਦਾ ਕੋਈ ਵਜੂਦ ਨਹੀਂ ਹੈਗਾ। ਜਦੋਂ ਹਵਾ ਚੱਲਣੀ ਆ ਉਹ ਛਿੱਟ ਜਾਣਾ, ਮਤਲਬ ਉਹ ਬਿਖਰ ਜਾਣਾ, ਧੂਏ ਦਾ ਪਹਾੜ ਉਹਨੇ ਖਤਮ ਹੋ ਜਾਣਾ ਹਨੇਰੀ ਚੱਲਣ ਨਾਲ, ਹਵਾ ਚੱਲਣ ਨਾਲ, ਉਹ ਥੋੜ੍ਹੇ ਟਾਈਮ ਦਾ। ਇਸੇ ਤਰ੍ਹਾਂ ਇਹ ਜੱਗ ਵੀ ਥੋੜ੍ਹੇ ਟਾਈਮ ਦਾ, ਲੰਮੇ ਸਮੇਂ ਲਈ ਨਹੀਂ ਹੈਗਾ। ਤੈਂ ਸਾਚਾ ਮਾਨਿਆ ਕਿਹ ਵਿਚਾਰ, ਕਿਸ ਕੀ ਕਿਹੜੀ ਵਿਚਾਰ ਕਰਕੇ ਤੈਂ ਇਹ ਸੱਚ ਮੰਨ ਲਿਆ ਇਹ ਧੂਏ ਦਾ ਪਹਾੜ। ਧਨ ਦਾਰਾ ਸੰਪਤੀ ਗ੍ਰਹਿ, ਕਛੂ ਸੰਗੀ ਨਾ ਚਾਲੇ ਸਮਝ ਲੈ। ਪਤਨੀ, ਜਾਇਦਾਦ ਜਾਂ ਘਰ ਬਾਰ ਇਹ ਕੁਛ ਨਹੀਂ ਤੇਰੇ ਨਾਲ ਜਾਣਾ, ਇਹ ਸਮਝ ਲਾ।
ਮਤਲਬ ਜਿਹੜੀ ਇਹਨਾਂ ਦੀ ਬਾਣੀ ਆ ਨੌਵੇਂ ਮਹੱਲੇ ਦੀ, ਇਹ ਬਹੁਤ ਸੌਖੇ ਜਿਹੇ ਢੰਗ ਨਾਲ ਸਮਝ ਆ ਜਾਂਦੀ ਆ, ਸੌਖੇ ਸ਼ਬਦਾਂ 'ਚ ਲਿਖੀ ਹੋਈ ਆ। ਪਹਿਲੇ ਮਹੱਲੇ ਤੋਂ ਜਦ ਦੂਜਾ ਮਹੱਲਾ, ਤੀਜਾ ਮਹੱਲਾ, ਚੌਥਾ ਮਹੱਲਾ, ਪੰਜਵਾਂ ਮਹੱਲਾ, ਇਹ ਜਿਉਂ-ਜਿਉਂ ਮਹੱਲੇ ਵੱਧਦੇ ਨੇ ਤਿਉਂ-ਤਿਉਂ ਬਾਣੀ ਸੌਖੀ ਹੁੰਦੀ ਜਾਂਦੀ ਆ। ਪਹਿਲੇ ਦੋ ਤਿੰਨ ਮਹੱਲੇ ਨੇ ਵੇਦ ਪੜ੍ਹੇ ਹੋਏ ਨੇ, ਉਹਨਾਂ 'ਤੇ ਵੇਦ ਦਾ ਪ੍ਰਭਾਵ ਆ। ਜਦ ਜਿਉਂ ਜਿਹੜੀ ਚੀਜ਼ ਆਪਾਂ ਪੜ੍ਹਦੇ ਹਾਂ ਉਹ 'ਤੇ ਪ੍ਰਭਾਵ ਪੈਂਦਾ। ਉਹਨਾਂ ਨੇ ਔਖੇ ਥਾਂਵੋਂ ਪੜ੍ਹ ਕੇ ਸਮਝਿਆ ਹੋਇਆ ਅਤੇ ਉਹਨਾਂ ਦੀ ਬਾਣੀ ਵੀ ਥੋ ਥੋੜ੍ਹੀ ਜਿਹੀ ਡਿਫੀਕਲਟ ਆ। ਫਿਰ ਜਿਉਂ-ਜਿਉਂ ਮਹੱਲੇ ਵੱਧਦੇ ਨੇ, ਪੰਜਵੇਂ ਮਹੱਲੇ ਨੇ ਥੋੜ੍ਹੀ ਜਿਹੀ ਉਹਨੂੰ ਸੌਖੇ ਢੰਗ ਨਾਲ ਲਿਖਿਆ, ਨੌਵੇਂ ਮਹੱਲੇ ਨੇ ਉਸ ਤੋਂ ਵੀ ਜ਼ਿਆਦਾ ਸੌਖੇ ਢੰਗ ਨਾਲ ਲਿਖਿਆ। ਕਬੀਰ ਜੀ ਦੀ ਵੀ ਬਾਣੀ ਸੌਖੇ ਢੰਗ ਨਾਲ ਹੈਗੀ ਆ, ਭਾਵ ਡੂੰਘੇ ਨੇ ਪਰ ਲਿਖੀ ਥੋੜ੍ਹੀ ਸੌਖੇ ਢੰਗ ਨਾਲ ਆ। ਕਹਿੰਦੇ ਕਹਾ ਭੁੱਲਿਓ ਰੇ ਝੂਠੇ ਲੋਭ ਲਾਗ, ਝੂਠੇ ਲੋਭ 'ਚ ਲੱਗ ਕੇ ਕੀ ਭੁੱਲਿਆ ਫਿਰਦਾ। ਕਛੂ ਬਿਗਰਿਓ ਨਾਹਿਨ ਅਜਹੂ ਜਾਗ, ਕਹਿੰਦੇ ਹਜੇ ਕੁਛ ਵਿਗੜਿਆ ਨਹੀਂ, ਜਾਗ ਜਾ। ਰਹਾਉ। ਸਮ ਸੁਪਨੇ ਕੈ ਇਹ ਜਗ ਜਾਨ, ਇਹ ਜੱਗ ਆ ਜਿਹੜਾ ਸੁਪਨੇ ਬਰਾਬਰ ਸਮਝ। ਕਿਉਂ ਵਾਰ-ਵਾਰ ਉਹ ਸੁਪਨੇ ਜਾਂ ਧੂੰਏਂ ਦੀ ਗੱਲ ਕਰਦੇ ਨੇ? ਕਿਉਂਕਿ ਸੁਪਨਾ ਥੋੜ੍ਹੇ ਸਮੇਂ ਲਈ ਹੁੰਦਾ। ਜਦੋਂ ਬੰਦੇ ਦੇ ਜੀਵਨ ਭਰ ਵਿੱਚ ਸੁਪਨੇ ਦੀ ਕੀ ਵੈਲਿਊ ਆ? ਸਾਰੇ ਜੀਵਨ ਦੇ ਮੁਕਾਬਲੇ ਸੁਪਨਾ ਕਿਸੇ ਇੱਕ ਰਾਤ ਦੀ ਛੋਟੀ ਜਿਹੀ ਝੂਠੀ ਝਲਕ ਆ। ਇਵੇਂ ਇਸੇ ਤਰ੍ਹਾਂ ਇਹ ਸਰੀਰ ਦੇ ਵਿੱਚ ਰਾਮ ਆ, ਉਹਦੀ ਉਮਰ ਦਾ ਕੁਛ ਨਹੀਂ ਪਤਾ। ਕੋਈ ਨਾ ਜਾਣੇ ਤੂੰ ਕਦ ਕਾ, ਤੂੰ ਕਦੋਂ ਦਾ ਇਹ ਕੁਛ ਨੂੰ ਨਹੀਂ ਪਤਾ, ਕਿੰਨੀਆਂ ਜੂਨੀਆਂ ਹੰਢਾਈਆਂ। ਇਸ ਲਈ ਇਹ ਸਰੀਰ ਦੀ ਜ਼ਿੰਦਗੀ ਤੇਰੀ ਇਕੱਲੀ ਇਹੀ ਜ਼ਿੰਦਗੀ ਨਹੀਂ ਹੈਗੀ ਕਿ ਸਾਰੀਆਂ ਜ਼ਿੰਦਗੀਆਂ ਦੇ ਵਿੱਚ ਇਹ ਥੋੜ੍ਹੀ ਜਿਹੀ ਛੋਟੀ ਜਿਹੀ ਇੱਕ ਇੱਕ ਸੀਨ ਆ। ਮੰਨ ਲਓ ਇੱਕ ਬਹੁਤ ਵੱਡੀ ਫਿਲਮ ਆ, ਉਹਦੇ ਵਿੱਚ ਅੱਧੇ ਮਿੰਟ ਦਾ ਸੀਨ ਸਾਰੀ ਫਿਲਮ ਨਹੀਂ ਹੋ ਗਿਆ। ਇਹ ਸੱਤਰ ਅੱਸੀ ਸਾਲ ਦਾ ਮਨੁੱਖਾ ਜੀਵਨ ਉਹ ਥੋੜ੍ਹੇ ਜਿਹੇ ਸੀਨ ਬਰਾਬਰ ਦਾ, ਇਹ ਸਾਰਾ ਕੁਛ ਨਹੀਂ ਹੈਗਾ। ਇਸ ਲਈ ਇਹ ਸੁਪਨੇ ਬਰਾਬਰ ਆ। ਸਮ ਸੁਪਨੇ ਕੇ ਇਹ ਜਗ ਜਾਨ, ਬਿਨਸੇ ਛਿਨ ਮੈਂ ਸਾਚੀ ਮਾਨ। ਇਹ ਛਿਣ 'ਚ ਛਿਣ 'ਚ ਖਤਮ ਹੋ ਜਾਣਾ, ਸੱਚ ਗੱਲ ਮੰਨ ਲਾ। ਇਹ ਕਿਵੇਂ ਹੋ ਜਾਣਾ? ਕਿਉਂਕਿ ਜਿਹੜਾ ਇਹ ਜੀਵਨ ਜਿਉ ਰਿਹਾ ਇਨਸਾਨ, ਉਹਦੇ ਲਈ ਇਹ ਸੰਸਾਰ ਸੱਚ ਆ। ਜਦੋਂ ਉਹ ਮਰ ਗਿਆ, ਇੱਕ ਛਿਣ 'ਚ ਮਰਨ ਨੂੰ ਤਾਂ ਟਾਈਮ ਲੱਗਦਾ ਨਹੀਂ, ਇੱਕ ਛਿਣ 'ਚ ਮਰਨਾ, ਤਾਂ ਉਹਦੇ ਲਈ ਇਹ ਸੰਸਾਰ ਖਤਮ ਹੋ ਜਾਣਾ। ਬਾਕੀ ਦੁਨੀਆ ਲਈ ਭਾਵੇਂ ਚੱਲਦਾ ਰਹੇ, ਪਰ ਉਹਦੇ ਲਈ ਸੰਸਾਰ ਖਤਮ ਆ। ਇੱਕ ਛਿਣ ਦੇ ਵਿੱਚ ਬਿਨਸ ਜਾਣਾ, ਸੱਚ ਮੰਨ ਲਾ। ਸੰਗੀ ਤੇਰੇ ਹਰੀ ਬਸਤ ਨੀਤ, ਨਿਤ ਤੇਰੇ ਸੰਗ ਹਰੀ ਵਸਦਾ, ਨਿਸ ਬਾਸੁਰ ਭਜ ਤਾਹੇ ਮੀਤ। ਰਾਤ ਦਿਨ ਤੂੰ ਭਜ ਮੀਨਜ਼ ਜੁੜ, ਉਹਦੇ ਨਾਲ ਜੁੜ। ਤਾਹੇ ਮੀਤ, ਮਿੱਤਰਾ ਉਹਦੇ ਨਾਲ ਜੁੜ ਜਾ। ਰਾਤ ਦਿਨ ਤੂੰ ਆਪਣੇ ਸਰੀਰ ਨਾਲ ਜੁੜ ਕੇ ਇਹਦੀਆਂ ਇੱਛਾਵਾਂ ਪੂਰੀਆਂ ਕਰਦਾ ਰਹਿਣਾ, ਤੂੰ ਹਰੀ ਨਾਲ ਜੁੜ। ਬਾਰ ਅੰਤ ਕੀ ਹੋਏ ਸਹਾਈ, ਅੰਤ ਦੇ ਸਮੇਂ ਸਹਾਈ ਹੋਊਗਾ ਤੈਨੂੰ ਹਰੀ ਨਾਲ ਜੁੜਨਾ। ਕਹੋ ਨਾਨਕ ਗੁਣ ਤਾ ਕੇ ਗਾਏ, ਤੂੰ ਹਰੀ ਦੇ ਗੁਣ ਗਾ। ਨਾਨਕ ਕਹਿ ਰਿਹਾ ਤੂੰ ਹਰੀ ਦੇ ਗੁਣ ਗਾ, ਹਰੀ ਨਾਲ ਜੁੜ। ਇਹ ਸਰੀਰ ਜਾਂ ਇਹ ਜੱਗ ਸੁਪਨੇ ਬਰਾਬਰ ਆ, ਇਹਦਾ ਖਹਿੜਾ ਛੱਡ ਦੇ। ਇਹ ਉਪਦੇਸ਼ ਆ, ਇਹ ਮਤਲਬ ਬਾਕੀ ਬਾਣੀਆਂ ਦੇ ਮੁਕਾਬਲੇ ਇਹ ਥੋੜ੍ਹੀ ਜਿਹੀ ਸਰਲ ਤਰੀਕੇ ਨਾਲ ਲਿਖੀ ਹੋਈ ਆ।